ਐਗਜ਼ੀਮਾ ਬਾਰੇ ਗੱਲ ਕਰਦੇ ਹਾਂ। ਐਗਜ਼ੀਮਾ ਕਈ ਤਰ੍ਹਾਂ ਦਾ ਹੁੰਦਾ, ਲੇਕਿਨ ਆਪਾਂ ਅੱਜ ਗੱਲ ਕਰਾਂਗੇ ਜਿਨ੍ਹਾਂ ਨੂੰ ਹੱਥਾਂ ਤੇ, ਪੈਰਾਂ ਤੇ, ਗੋਡਿਆਂ ਤੇ, ਕੂਹਣੀਆਂ ਤੇ ਜਾਂ ਫਿਰ ਉਂਗਲੀਆਂ ਤੇ ਕਰੈਕਸ ਬਣਦੇ ਨੇ ਔਰ ਇਹ ਕਰੈਕਸ ਇੰਨੇ ਦੁਖਦਾਈ ਬਣ ਜਾਂਦੇ ਨੇ, ਇਹਨਾਂ ਵਿੱਚੋਂ ਪਾਣੀ ਵੀ ਆਉਂਦਾ, ਕਈ ਵਾਰੀ ਬਲੱਡ ਵੀ ਆਉਂਦਾ ਔਰ ਕਈ ਵਾਰੀ ਇੰਨਾ ਪੁਰਾਣਾ ਰੋਗ ਹੋ ਜਾਂਦਾ ਕਿ ਪੀਕ ਆਉਣੀ ਵੀ ਸ਼ੁਰੂ ਹੋ ਜਾਂਦੀ ਆ। ਇਹ ਤਾਂ ਹੁੰਦਾ ਕਿਉਂਕਿ ਤੁਹਾਡੀ ਬਾਡੀ ਦੀਆਂ ਜਿਹੜੀਆਂ ਨਾੜਾਂ ਨੇ, ਉਹਨਾਂ ਨੂੰ ਵੈਰੀਕੋਜ਼ ਦੀ ਪ੍ਰੋਬਲਮ ਹੋ ਜਾਂਦੀ ਆ, ਨਾੜਾਂ ਬਲੌਕ ਹੋ ਜਾਂਦੀਆਂ ਨੇ, ਉਹਨਾਂ ਵਿੱਚ ਬਲੱਡ ਜੰਮ ਜਾਂਦਾ, ਪੀਕ ਆਉਣੀ ਸ਼ੁਰੂ ਹੋ ਜਾਂਦੀ ਆ। ਔਰ ਤੁਹਾਡੇ ਕਈ ਵਾਰ ਦੇਖਿਆ ਹੋਏਗਾ ਆਲੇ ਦੁਆਲੇ ਕਿ ਉਹਨਾਂ ਦੇ ਗਿੱਟਿਆਂ ਤੇ ਵੱਡੇ ਵੱਡੇ ਜ਼ਖਮ ਬਣ ਜਾਂਦੇ ਨੇ ਔਰ ਉਹਨਾਂ ਵਿੱਚੋਂ ਪੀਕ, ਬਲੱਡ ਆਉਂਦਾ ਰਹਿੰਦਾ ਔਰ ਕਾਫੀ ਸਮੈਲ ਵੀ ਆਉਣ ਲੱਗ ਜਾਂਦੀ ਆ, ਜਦੋਂ ਕਿ ਉਹ ਆਪਣੇ ਚਾਰ ਭੈਣ ਭਾਈਆਂ ਦੇ ਵਿੱਚ ਬੈਠਣੋਂ ਵੀ ਕਤਰਾਉਂਦੇ ਨੇ। ਇਹ ਬਹੁਤ ਹੀ ਉਹਨਾਂ ਵਾਸਤੇ ਨੁਕਸਾਨਦਾਇਕ ਗੱਲ ਹੋ ਜਾਂਦੀ ਆ। ਔਰ ਇਹਦੇ ਲਈ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ, ਤੁਸੀਂ ਵੈਸਲੀਨ ਲੈਣੀ ਆ, ਜਿਹੜੀ ਪੈਟਰੋਲੀਅਮ ਜੈਲੀ ਹੁੰਦੀ ਆ ਮਾਰਕੀਟ ਦੇ ਵਿੱਚੋਂ, ਤੁਸੀਂ ਉਹਦਾ ਲੇਪ ਕਰਨਾ। ਔਰ ਤੁਸੀਂ ਇਹ ਲੇਪ ਉਦੋਂ ਕਰਨਾ ਜਦੋਂ ਤੁਸੀਂ ਘਰੇ ਹੋ, ਧੂੜ ਮਿੱਟੀ ਦੇ ਵਿੱਚ ਨਹੀਂ ਜਾਣਾ। ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪਾਣੀ ਦੇ ਨਾਲ ਜਾਂ ਕਾਟਨ ਦੇ ਕੱਪੜੇ ਦੇ ਨਾਲ ਫਿਰ ਤੁਸੀਂ ਵੈਸਲੀਨ ਪੈਟਰੋਲੀਅਮ ਜੈਲੀ ਲਗਾਉਣੀ ਆ। ਔਰ ਤੁਸੀਂ ਸਵੇਰ ਨੂੰ ਜਦੋਂ ਦੇਖੋਗੇ ਕਿ ਤੁਹਾਡੀ ਪ੍ਰੋਬਲਮ ਥੋੜੀ ਬਹੁਤੀ ਸੋਲਵ ਹੋਈ ਹੋਏਗੀ। ਔਰ ਤੁਸੀਂ ਇਹ ਪ੍ਰੋਸੈਸ ਮਹੀਨੇ ਤੋਂ ਡੇਢ ਮਹੀਨਾ ਯੂਜ਼ ਕਰਨਾ ਔਰ ਤੁਸੀਂ ਦੇਖੋਗੇ ਕਿ ਤੁਸੀਂ ਬਹੁਤ ਜਲਦੀ ਠੀਕ ਹੋ ਜਾਓਗੇ। ਅਗਰ ਤੁਹਾਨੂੰ ਫਿਰ ਵੀ ਕੋਈ ਵੈਰੀਕੋਜ਼ ਦੀ, ਐਗਜ਼ੀਮਾ ਦੀ, ਸੋਰਾਇਸਿਸ ਦੀ, ਫੰਗਲ ਇਨਫੈਕਸ਼ਨ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਔਰ ਤੁਸੀਂ ਆਪਣੇ ਕਿਸੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਮੇਰੇ ਤੋਂ ਦਵਾਈ ਮੰਗਵਾ ਸਕਦੇ ਹੋ। ਧੰਨਵਾਦ ਜੀ।